ਤੁਸੀਂ ਵਾਕਈ Rape ਕੀਤਾ ਸੀਗਾ ਜਦੋਂ ਤੁਹਾਡੇ ਤੇ ਚਾਰਜੇਸ ਲੱਗੇ ਸੀ ਤੇ ਵੱਡੇ ਵੱਡੇ ਚੈਨਲਾਂ ਨੇ ਤੁਹਾਡੀ ਵੀਡੀਓ ਚਲਾ ਕੇ ਪਾਤੀ ਸੀਗੀ?
ਵੀਰ ਜੀ, ਇਹ Rape ਕੀਤਾ ਹੁੰਦਾ ਤੁਹਾਡੇ ਸਾਹਮਣੇ ਹੋਣਾ ਸੀ। ਅੱਜ ਤੁਸੀਂ ਇਹ ਗੱਲ ਦਾ ਤੁਸੀਂ ਦੱਸੋ ਨਾ ਵੀ Rape ਕਰਕੇ ਬੰਦਾ ਸਾਹਮਣੇ ਆ ਜਾਂਦਾ ਬਾਅਦ ਚੋਂ। ਤੁਸੀਂ ਅਮਰੀਕਾ ਦੇ ਕਾਨੂੰਨ ਨੂੰ ਜਾਣਦੇ ਹੀ ਹੋ।
ਹੂੰ।
ਮੈਂ ਬਰੀ ਆ ਵੀਰ ਜੀ, ਆਪਣੇ ਕਿੱਥੋਂ ਵੀ ਤੁਸੀਂ ਕਢਾ ਸਕਦੇ ਹੋ ਅਮਰੀਕਾ ਦੀ ਕਿਸੇ ਵੀ ਅਦਾਲਤ ਦੇ ਵਿੱਚੋਂ, ਬਾਇੱਜ਼ਤ ਬਰੀ ਆ ਵੀਰ ਜੀ, ਮੇਰਾ ਕੋਈ ਗਿਲਟੀ ਨਹੀਂ ਆ। ਉਹ ਸਾਰੀ ਕਹਾਣੀ ਆ ਵੀਰ ਜੀ। ਮੈਂ ਤੇ ਇੱਕ ਟਰੱਕ ਡਰਾਈਵਰ ਸੀ ਵੀਰ ਜੀ, Uberdriver ਤੇ ਮੈਂ ਕਦੀ ਚਲਾਈ ਨਹੀਂ ਉਬਰ ਵੀਰ ਜੀ।
ਪਹਿਲਾਂ ਉਸ ਲੜਕੀ ਨਾਲ ਤੁਹਾਡੇ ਨਾਲ ਕੋਈ ਖੁੰਦਕ ਸੀਗੀ, ਕੀ ਕਾਰਨ ਸੀ, ਕੋਈ ਕਨੈਕਟੀਵਿਟੀ ਸੀ? ਇਹ ਜਾਲ ਕਿਹਨੇ ਬੁਣਿਆ? ਕਿਸੇ ਨਾਲ ਦੁਸ਼ਮਣੀ ਸੀਗੀ ਕਿਸੇ ਨਾਲ ਤੁਹਾਡੀ?
ਮੇਰੀ ਮਾਂ ਦੇ ਆਪਣੇ ਮੱਥੇ ਤੇ ਤੇ ਆਪਣੇ ਮੂੰਹ ਤੇ ਝੁਰਲੀਆਂ ਪੈ ਗਈਆਂ ਵੀਰ ਜੀ ਇਹ ਟੈਨਸ਼ਨ ਕਰਕੇ। ਲੋਕਾਂ ਲਈ ਤੇ ਇੱਕ ਹਾਸਾ ਸੀ, ਲੋਕਾਂ ਨੇ ਤੇ ਇੱਕ ਆਪਣੀ ਵੀਡੀਓ ਪਾ ਲਈ।
2 ਸਾਲ ਪਹਿਲਾਂ ਅਸੀਂ ਖਬਰ ਕੀਤੀ ਸੀ ਵੀ ਇੱਕ Uberdriver ਹੈਗੇ ਆ, ਉਹਨਾਂ ਨੇ ਇੱਕ ਕੁੜੀ ਦੇ ਨਾਲ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਦਾ Rape ਕੀਤਾ, ਤੇ ਵੀਡੀਓ ਵੀ ਕਾਫੀ ਲੋਕਾਂ ਨੇ ਦੇਖੀ।
ਹਾਂਜੀ।
ਉਹਨਾਂ ਦੇ ਦੋਸਤਾਂ ਨਾਲ ਨੇ ਵੀ ਸਾਨੂੰ ਮੈਸੇਜ ਕੀਤਾ ਵੀ ਇਹ ਬਾਈ ਜੀ ਤਾਂ ਇਹੋ ਜਿਹੇ ਹੈ ਹੀ ਨਹੀਂ, ਉਹ ਹੁਣ ਸਾਡੇ ਨਾਲ ਜੁੜੇ ਹੋਏ ਆ ਜਿਨ੍ਹਾਂ ਦੇ ਚਾਰਜੇਸ ਲੱਗੇ ਸੀ। ਇੱਥੋਂ ਕਿ ਵੱਡੇ ਵੱਡੇ ਇੰਗਲਿਸ਼ ਚੈਨਲਾਂ ਨੇ ਵੀ ਆ, ਤੁਸੀਂ ਜਿਵੇਂ ਸਕਰੀਨਸ਼ਾਟ ਦੇਖ ਰਹੇ ਹੋ, ਇਹਨਾਂ ਨੇ ਵੀ ਕਵਰ ਕੀਤਾ ਸੀਗਾ ਵੀ ਇਹ ਰੇਪਿਸਟ ਆ, ਇਹਨੇ Rape ਕੀਤਾ ਹੈਗਾ, ਤੇ ਇਵਨ ਕਿ ਅਸੀਂ ਵੀ ਵੀਡੀਓ ਪਾਈ ਸੀ, ਇਸ ਚੀਜ਼ ਨੂੰ ਅਸੀਂ ਮੰਨਦੇ ਹਾਂ। ਪਰ ਜੋ ਜਿਹੜੀ ਪੁਲਿਸ ਨੇ ਰਿਪੋਰਟ ਕੀਤੀ ਉਹ ਤੁਹਾਡੇ ਸਾਹਮਣੇ ਅਸੀਂ ਲੈ ਆਂਦੀ ਸੀ। ਪਰ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜੇਕਰ ਉਹ ਆਪਣੇ ਥਾਂ ਤੇ ਸਹੀ ਹੈ ਤਾਂ ਸਾਡੇ ਸਾਹਮਣੇ ਆਉਣ। ਬਹੁਤੇ ਕਾਰਨ ਹੋ ਜਾਂਦੇ ਕਈ ਵਾਰੀ, ਪਰ ਹੁਣ Bikramjit ਸਾਡੇ ਸਾਹਮਣੇ ਆ ਚੁੱਕੇ ਨੇ। ਇਹਨਾਂ ਤੇ ਚਾਰਜੇਸ ਲੱਗੇ ਸੀਗੇ ਵੀ ਇਹਨਾਂ ਨੇ Rape ਕੀਤਾ, ਇਹਨਾਂ ਨੇ ਇਹ ਕੀਤਾ, ਇਹਨਾਂ ਨੇ ਉਹ ਕੀਤਾ। Bikramjit, ਤੁਸੀਂ ਵਾਕਈ Rape ਕੀਤਾ ਸੀਗਾ ਜਦੋਂ ਤੁਹਾਡੇ ਤੇ ਚਾਰਜੇਸ ਲੱਗੇ ਸੀ ਤੇ ਵੱਡੇ ਵੱਡੇ ਚੈਨਲਾਂ ਨੇ ਤੁਹਾਡੀ ਵੀਡੀਓ ਚਲਾ ਕੇ ਪਾਤੀ ਸੀਗੀ?
ਵੀਰ ਜੀ, ਇਹ Rape ਕੀਤਾ ਹੁੰਦਾ ਤੁਹਾਡੇ ਸਾਹਮਣੇ ਹੋਣਾ ਸੀ। ਅੱਜ ਤੁਸੀਂ ਇਹ ਗੱਲ ਦਾ ਤੁਸੀਂ ਦੱਸੋ ਨਾ ਵੀ Rape ਕਰਕੇ ਬੰਦਾ ਸਾਹਮਣੇ ਆ ਜਾਂਦਾ ਬਾਅਦ ਚੋਂ। ਤੁਸੀਂ ਅਮਰੀਕਾ ਦੇ ਕਾਨੂੰਨ ਨੂੰ ਜਾਣਦੇ ਹੀ ਹੋ।
ਹੂੰ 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 ਨਹੀਂ, ਹੁਣ ਤੁਸੀਂ ਹੁਣ ਬਰੀ ਹੋ ਚੁੱਕੇ ਹੋ।
ਇਹ ਮੈਂ ਬਰੀ ਆ ਵੀਰ ਜੀ, ਆਪਣੇ ਕਿੱਥੋਂ ਵੀ ਤੁਸੀਂ ਕਢਾ ਸਕਦੇ ਹੋ ਅਮਰੀਕਾ ਦੀ ਕਿਸੇ ਵੀ ਅਦਾਲਤ ਦੇ ਵਿੱਚੋਂ, ਬਾਇੱਜ਼ਤ ਬਰੀ ਆ ਵੀਰ ਜੀ, ਮੇਰਾ ਕੋਈ ਗਿਲਟੀ ਨਹੀਂ ਆ, ਨੋਟ ਗਿਲਟੀ ਆ ਮੈਂ।
ਹੂੰ ਹੂੰ। ਤੇ ਜਦੋਂ ਤੁਹਾਡੇ ਤੇ ਚਾਰਜੇਸ ਲਾ ਦਿੱਤੇ ਜਾਂਦੇ ਆ, ਕਿੰਨੇ ਟਾਈਮ ਬਾਅਦ ਤੁਸੀਂ ਹੋ ਜਾਂਦੇ ਹੋ ਬਰੀ, ਕਦੋਂ ਹੋ ਜਾਂਦੇ ਹੋ?
ਵੀਰ ਜੀ, ਮੈਂ 8 ਮਹੀਨੇ ਆਪਣੇ ਜੇਲ੍ਹ ਦੇ ਵਿੱਚ ਰਿਹਾ, ਆਪਣੇ ਨਜਾਇਜ਼ ਕਿਸੇ ਆਪਣੇ ਇਹ ਸਾਰੇ ਕੁਝ ਕਾਰਨਾਮਿਆਂ ਤੋਂ ਸਾਰਾ ਕੁਝ ਜੋ ਵੀ ਉਹ ਤਰੀਕ ਤੋਂ ਮਿਸ ਹੋ ਗਈ ਆ ਜਿਹੜੀ ਆਪਣੀ ਕੁੜੀ ਨੇ ਜਿਹੜੇ ਮੇਰੇ ਤੇ ਇਹ ਕੀਤਾ ਵਾ, ਨਾ ਕੋਈ ਤਰੀਕ ਤੇ ਆਉਂਦੀ ਸੀ, ਕੁਝ ਨਹੀਂ।
ਹੂੰ ਹੂੰ ਹੂੰ। ਤੁਹਾਡੇ ਤੇ ਇਲਜ਼ਾਮ ਲਾਏ ਸੀ।
ਹਾਂ, ਮੈਂ ਵੀਰ ਜੀ ਮੇਰੇ ਤੇ ਸਭ ਤੋਂ ਪਹਿਲਾਂ ਜ਼ਿੰਦਗੀ ਦਾ ਮੇਰੇ ਨਾਲ ਇਹ ਚੀਜ਼ ਹੋਈ ਆ ਤੇ ਮੈਂ ਆਪਣੀ ਪ੍ਰੋਟੈਕਟ ਕਰਕੇ ਮੈਂ ਆਪਣਾ ਲਾਇਰ ਕੀਤਾ ਵਾ ਤੇ ਮੈਂ ਆਪਣੇ ਸਾਰਾ ਪੱਖ ਰੱਖਿਆ ਵੀ ਆਹ ਚੀਜ਼ ਵਾ।
ਹੂੰ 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 ਹੂੰ
ਮੈਨੂੰ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਵੀਰ ਜੀ ਹਨਾ ਵੀ ਇਹ ਚੀਜ਼ਾਂ ਵੀ ਹੋ ਜਾਂਦੀਆਂ ਬੰਦੇ ਨਾਲ, ਬੰਦਾ ਡਰਦਾ ਹੀ ਆ ਇਹ ਚੀਜ਼ਾਂ ਤੋਂ ਵੀ ਚਲੋ ਹਨਾ ਵੀ ਕਿਸੇ ਨਾਲ ਇਹ ਚੀਜ਼ ਮੇਰੇ ਨਾਲ ਬਣ ਕੀ ਗਈ ਹੈ।
ਹੂੰ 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 ਹੂੰ। ਜੀ
ਜਦੋਂ ਮੈਂ ਗਿਲਟੀ ਨਹੀਂ ਵੀਰ ਜੀ, ਮੈਂ ਤੇ ਆਪਣਾ ਫਾਈਟ ਕਰਨਾ ਸੀ ਕੇਸ ਹਨਾ।
ਜੀ। ਨਹੀਂ, ਉਹ ਸਰੀ ਜਿਹੜੀ ਇਨਸੀਡੈਂਟ ਸੀਗਾ, ਜਦੋਂ ਅਸੀਂ ਵੀ ਨਿਊਜ਼ ਕੀਤੀ, ਸਾਰਿਆਂ ਨੇ ਨਿਊਜ਼ ਕੀਤੀ ਸੀਗੀ ਵੀ ਭਾਈ ਤੁਸੀਂ Uberdriver ਸੀਗੇ, ਤੁਸੀਂ ਕੁੜੀ ਨੂੰ ਬਿਠਾਇਆ, ਬਾਅਦ ਦੇ ਵਿੱਚ ਉੱਥੇ ਛੱਡਿਆ ਤਾਂ ਫਿਰ ਉਹਦੇ ਨਾਲ Rape ਕਰਤਾ, ਹੋਰ ਵੀ ਕਾਫੀ ਖਬਰਾਂ ਕਰਦੇ ਰਹਿੰਦੇ ਆ। ਇਹਦੇ ਵਿੱਚ ਸੱਚਾਈ ਫਿਰ ਜਿਹੜੀ ਲੋਕਾਂ ਸਾਹਮਣੇ ਆਈ ਆ ਜਾਂ ਨਿਊਜ਼ ਚੈਨਲਾਂ ਦੇ ਸਾਹਮਣੇ ਆਈ ਆ, ਉਹ ਫਿਰ ਉਹਨਾਂ ਨੇ ਕਹਾਣੀ ਬਣਾ ਕੇ ਪੇਸ਼ ਕੀਤਾ ਕਿ ਕੀ ਸੀ ਉਸ ਵਿੱਚ?
ਉਹ ਸਾਰੀ ਕਹਾਣੀ ਆ ਵੀਰ ਜੀ। ਮੈਂ ਤੇ ਇੱਕ ਟਰੱਕ ਡਰਾਈਵਰ ਸੀ ਵੀਰ ਜੀ, Uberdriver ਤੇ ਮੈਂ ਕਦੀ ਚਲਾਈ ਨਹੀਂ ਉਬਰ ਵੀਰ ਜੀ।
ਅੱਛਾ, ਤੇ ਉਹ ਫਿਰ ਪੁਲਿਸ ਨੇ ਕਿਵੇਂ, ਕਿਉਂ, ਕਿਸ ਆਧਾਰ ਤੇ ਫੜ ਲਿਆ ਫਿਰ ਤੁਹਾਨੂੰ?
ਹਾਂ, ਉਹ ਸਾਰਾ ਵੀਰ ਜੀ, ਤੁਸੀਂ ਹੁਣ ਪੁਲਿਸ ਤੇ ਆਪਣੇ ਕੋਈ ਵੀ ਜਿੱਦਾਂ ਤੁਸੀਂ ਦੱਸ ਦੋ ਕਿ ਸੁਨਿਆਰੇ ਕੋਲ ਤੁਸੀਂ ਜਾਂਦੇ ਹੋ ਤਾਂ ਦੁਕਾਨ ਤੇ ਉਹਦੇ ਕੋਲ ਸੋਨਾ ਲੁੱਟਿਆ ਜਾਊਗਾ, ਉਹਦੀ ਇੱਕ ਚਾਨੀ ਲੁੱਟੀ ਜਾਊਗੀ ਤੇ ਉਹਨੇ ਤੇ ਸਾਰੀ ਕਹਿਣੀ ਮੇਰੀ ਦੁਕਾਨ ਲੁੱਟੀ ਗਈ ਆ।
ਹੂੰ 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 ਹੂੰ। ਤੇ ਉਹਦੇ ਤੁਹਾਡੇ ਤੇ ਫਿਰ ਕੋਈ ਵੀਡੀਓ ਵਗੈਰਾ ਬਣਾ ਕੇ ਉਹਨਾਂ ਨੂੰ ਦਿਖਾਈ ਸੀ ਵੀ ਆਹ ਵੀਡੀਓ ਇਹਨਾਂ ਨੇ ਇਹ ਕੀਤੀ, ਉਹ ਕੀਤੀ?
ਹੁਣ ਸੁਨਿਆਰੇ ਕੋਲ ਤੁਸੀਂ
ਕੋਈ ਪਹਿਲਾਂ ਉਸ ਲੜਕੀ ਨਾਲ ਤੁਹਾਡੇ ਨਾਲ ਕੋਈ ਖੁੰਦਕ ਸੀਗੀ, ਕੀ ਕਾਰਨ ਸੀ, ਕੋਈ ਕਨੈਕਟੀਵਿਟੀ ਸੀ? ਇਹ ਜਾਲ ਕਿਹਨੇ ਬੁਣਿਆ? ਕਿਸੇ ਨਾਲ ਦੁਸ਼ਮਣੀ ਸੀਗੀ ਕਿਸੇ ਨਾਲ ਤੁਹਾਡੀ?
ਉਹੀ ਆ ਜੀ, ਉਹਦੇ ਜਿਹੜੇ ਬੁਆਏਫ੍ਰੈਂਡ ਨੇ ਉਹ ਜਾਲ ਬੁਣਿਆ ਵਾ ਆਪਣੇ ਜਿਹੜਾ ਵੀ ਮੇਰੇ ਖਿਲਾਫ ਆਪਣੇ ਕਰਨ ਕਰਕੇ। ਉਹਨਾਂ ਨੇ ਜਿਹੜਾ ਵਾ ਆਪਣੇ ਪੈਸੇ ਧੇਲੇ ਕਰਕੇ ਮੇਰੇ ਨਾਲ ਇਹ ਕੰਮ ਨਜਾਇਜ਼ ਕੀਤਾ ਵਾ ਵੀ ਜੋ ਵੀ ਆ ਵੀ ਮੇਰੇ ਨਾਲ ਵਾ।
ਹੂੰ ਹੂੰ ਹੂੰ। ਹੂੰ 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 ਹੂੰ।
ਉਹ ਪਹਿਲਾਂ ਜਦੋਂ ਮੈਨੂੰ ਮਿਲਦੀ ਸੀ ਉਦੋਂ ਆਪਣੇ ਉਹ ਸਹੀ ਸੀ, ਤੇ ਜਿੱਦਣ ਉਦਣ ਮੈਂ ਉਹਨੂੰ ਘਰੇ ਛੱਡ ਕੇ, ਜੇ ਮੈਂ ਇਦਾਂ ਦਾ ਗਲਤ ਹੁੰਦਾ ਵੀਰ ਜੀ, ਮੈਨੂੰ ਘਰੇ ਛੱਡ ਕੇ ਕਿਉਂ ਆਉਂਦਾ, ਦੱਸੋ ਤੁਸੀਂ ਆਪ ਹੀ।
ਹੂੰ ਹੂੰ ਹੂੰ। ਹੂੰ ਹੂੰ। ਬਿਲਕੁਲ ਵਿਕਰਮ ਜੀ, ਕਈ ਵਾਰੀ ਨਾ ਕੇਸ ਹੋਰ ਨਿਕਲੇ ਆਉਂਦੇ ਆ, ਕਈ ਵਾਰੀ ਪਹਿਲਾਂ ਆਪ ਹੀ ਰਿਲੇਸ਼ਨ ਦੇ ਵਿੱਚ ਹੁੰਦੇ ਆ, ਕਿਉਂਕਿ ਆਪਾਂ ਸਾਰੇ ਇੱਥੇ ਦੇਖਿਆ, ਤੇ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਉਹਨੂੰ ਖਾਰ ਕੱਢਣ ਲਈ ਜਾਂ ਹੋਰ ਪਾਸੇ ਜਾਣ ਲਈ ਉਹਨੂੰ ਕਾਨੂੰਨੀ ਰੰਗਤ ਦੇ ਦਿੱਤੀ ਜਾਂਦੀ ਹੈ। ਸੋ ਤੁਹਾਡੇ ਕੇਸ ਦੇ ਵਿੱਚ ਵੀ ਮੈਨੂੰ ਇਹੀ ਲੱਗਿਆ ਵੀ ਰਿਲੇਸ਼ਨ ਦੇ ਵਿੱਚ ਆ ਕੇ ਬਾਅਦ ਦੇ ਵਿੱਚ ਤੁਹਾਨੂੰ ਫਸਾਇਆ, ਤੁਹਾਡੇ ਤੋਂ ਪੈਸਾ ਲੈਣ ਦੀ ਕੋਸ਼ਿਸ਼ ਕੀਤੀ, ਬਾਅਦ ਦੇ ਵਿੱਚ ਉੱਥੇ ਤਰੀਕਾਂ ਤੇ ਵੀ ਨਹੀਂ ਗਏ। ਪਰ ਇਸ ਸਾਰੇ ਇਨਸੀਡੈਂਟ ਦੇ ਵਿੱਚ ਜਦੋਂ ਸਾਰੀਆਂ ਗੱਲਾਂ ਬਾਤਾਂ ਹੋਈਆਂ ਤਾਂ ਤੁਹਾਡੀ ਫੈਮਿਲੀ ਵੀ ਦੁਖੀ ਹੋਈ ਹੋਣੀ ਆ, ਇੱਕ ਆਪਦੇ ਇਮੇਜ ਵੀ ਖਰਾਬ ਹੁੰਦੀ ਆ ਵੀ ਇਹਨੇ ਆਹ ਕਰਤਾ, ਉਹ ਕਰਤਾ। ਇਹਦੇ ਬਾਰੇ ਥੋੜ੍ਹੀ ਜਿਹੀ ਬੋਲਣਾ ਚਾਹੋ ਤੁਸੀਂ?
ਹੁਣ ਵੀਰ ਜੀ ਉਹੀ ਤੁਹਾਨੂੰ ਮੈਂ ਦੱਸਣਾ, ਮੇਰੀ ਮਾਂ ਦੇ ਆਪਣੇ ਮੱਥੇ ਤੇ ਤੇ ਆਪਣੇ ਮੂੰਹ ਤੇ ਝੁਰਲੀਆਂ ਪੈ ਗਈਆਂ ਵੀਰ ਜੀ ਇਹ ਟੈਨਸ਼ਨ ਕਰਕੇ। ਲੋਕਾਂ ਲਈ ਤੇ ਇੱਕ ਹਾਸਾ ਸੀ, ਲੋਕਾਂ ਨੇ ਤੇ ਇੱਕ ਆਪਣੀ ਵੀਡੀਓ ਪਾ ਲਈ ਵੀ ਮਜ਼ਾਕ ਸਮਝ ਲੈ ਇਹ ਚੀਜ਼ ਨੂੰ ਵੀ ਚਲੋ ਹਨਾ ਵੀ ਮਜ਼ਾਕ ਹੋ ਗਿਆ ਉਹਨਾਂ ਵਾਸਤੇ, ਪਰ ਜੋ ਮੇਰੇ ਦਿਲ ਤੇ ਬੀਤੀ ਜਾਂ ਆਪਣੇ ਮੇਰੇ ਸੱਜਣਾ ਮਿੱਤਰਾਂ ਨੂੰ ਪਤਾ ਸੀ ਵੀ ਮੈਂ ਕਿੱਦਾਂ ਦਾ ਬੰਦਾ ਵਾਂ, ਤੇ ਜਾਂ ਮੇਰੀ ਆਪਣੀ ਫੈਮਿਲੀ ਨੂੰ ਜਾਂ ਮੇਰੇ ਰਿਲੇਟਿਵਸ ਨੂੰ ਪਤਾ ਸੀ ਵੀ ਮੈਂ ਕਿੱਦਾਂ ਦਾ ਬੰਦਾ ਵਾਂ।
ਹੂੰ
ਲੋਕਾਂ ਨੇ ਤੇ ਇੱਕ ਉਹਨਾਂ ਨੂੰ ਤੇ ਆਪਣੇ ਇੱਕ ਹਨਾ ਸ਼ੋਸ਼ਾ ਲੱਭ ਗਿਆ ਵੀ ਵੀਡੀਓ ਪਾ ਦਿਓ ਕਿਸੇ ਦੀ ਵੀ, ਪਰ ਇਹ ਨਹੀਂ ਨਾ ਵੇਂਦੇ ਬੰਦੇ ਦੀ ਲਾਈਫ ਖਰਾਬ ਹੋਣ ਲੱਗਿਆ ਵੀ ਕੀ ਮਿੰਟ ਲੱਗਣਾ।
ਹੂੰ ਹੂੰ ਹੂੰ। ਹੂੰ ਹੂੰ ਹੂੰ। ਬਿਲਕੁਲ, ਕਈ ਵਾਰੀ ਕੀ ਹੁੰਦਾ ਵੀ ਜਿਹੜੇ ਚੈਨਲ ਹੁੰਦੇ ਆ ਜਾਂ ਪੁਲਿਸ ਹੁੰਦੀ ਆ, ਰਿਪੋਰਟ ਜ਼ਾਹਿਰ ਜਦੋਂ ਕਰ ਦਿੰਦੀ ਆ ਤਾਂ ਉਹਦੇ 'ਚ ਜਿੰਨਾ ਚਿਰ ਕੋਰਟ ਦਾ ਆਰਡਰ ਨਹੀਂ ਆਉਂਦਾ, ਇਸ ਚੀਜ਼ ਨੂੰ ਅਸੀਂ ਵੀ ਮੰਨਦੇ ਹਾਂ ਵੀ ਜਿੰਨਾ ਚਿਰ ਕੋਰਟ ਦਾ ਆਰਡਰ ਨਹੀਂ ਆਉਂਦਾ ਓਨਾ ਚਿਰ ਕਿਸੇ ਨੂੰ ਵੀ ਕਿਸੇ ਗੱਲ ਦਾ ਕਹਿਣਾ ਸਹੀ ਨਹੀਂ ਹੁੰਦਾ, ਜਿੰਨਾ ਚਿਰ ਦੋਸ਼ੀ ਕਰਾਰ ਨਹੀਂ ਹੁੰਦਾ। ਹੁਣ ਜਿਵੇਂ ਤੁਹਾਡੇ ਕੇਸ ਦੇ ਵਿੱਚ ਆ ਤੇ ਇੰਨਾ ਕੁਛ ਹੋ ਚੁੱਕਿਆ ਤੇ ਬਾਅਦ ਦੇ ਵਿੱਚ ਹੁਣ ਤੁਹਾਡੇ 'ਤੇ ਤੁਹਾਡੀ ਇਮੇਜ ਵੀ ਖਰਾਬ ਹੋਈ ਹੈ। ਸੋ ਇਸ ਚੀਜ਼ ਹੁੰਦੀ ਹੈ। ਅੱਛਾ, ਜਦੋਂ ਇਹ ਸਾਰੀਆਂ ਇਨਸੀਡੈਂਟ ਹੋ ਜਾਂਦੇ ਆ ਤੇ 8 ਮਹੀਨੇ ਬਾਅਦ ਤੁਸੀਂ ਜਦੋਂ ਵਾਪਸ ਆਉਣੇ ਹੋ, ਹੁਣ ਤੁਸੀਂ ਕਿੱਥੇ ਹੋ?
ਮੈਂ ਵੀਰ ਜੀ ਹੁਣ ਗੁਰਦਾਸਪੁਰ ਆਪਣੀ ਸਿਟੀ 'ਚ ਆ ਜੀ, USA ਤੋਂ ਚਲ ਗਿਆ ਸੀ ਮੈਂ।
ਤੇ ਅੱਛਾ, ਤੁਸੀਂ ਚਲੇ ਗਏ ਸੀ। ਚਲੇ ਕਿਉਂ ਗਏ ਤੁਸੀਂ? ਤੁਸੀਂ ਤਾਂ ਸਹੀ ਸੀਗੇ, ਫਿਰ ਤੁਹਾਨੂੰ ਕਿਉਂ ਤੁਸੀਂ ਚਲੇ ਗਏ ਇੰਡੀਆ?
ਹਾਂਜੀ ਹਾਂਜੀ। ਮੈਂ ਵੀਰ ਜੀ ਚਲ ਗਿਆ, ਮੈਂ ਵਲੰਟਰੀ ਡਿਪਾਰਚਰ ਲੈ ਕੇ ਵੀਰ ਜੀ ਚਲ ਗਿਆ ਸੀ, ਮੇਰੀ ਫੈਮਿਲੀ ਦੇ ਵਿੱਚ ਪ੍ਰੋਬਲਮ ਸੀ ਤੇ ਮੈਂ ਇਸ ਕਰਕੇ ਮੈਨੂੰ ਜਿੱਦਾਂ ਮੈਂ ਅੰਦਰ ਵੀ ਮੈਂ ਸਟਰੈਸ ਦੇ ਵਿੱਚ ਬਹੁਤ ਆ ਗਿਆ ਸੀ, ਐਂਜਾਇਟੀ ਦਾ ਪ੍ਰੋਬਲਮ ਹੋ ਗਈ ਮੈਨੂੰ।
ਹੂੰ ਹੂੰ ਹੂੰ।
ਤੇ ਮੈਂ ਜੱਜ ਸਾਹਿਬ ਕੋ ਆਪ ਹੀ ਕਹਿ ਤਾ ਸੀ, ਜਿੱਦਾਂ ਮੈਨੂੰ ਮੇਰੀ ਤਰੀਕ ਪਈ ਸੀ, ਜਿੱਦਾਂ ਆਪਣੇ ਮੈਂ ਉਹ ਕੇਸ ਚੋਂ ਬਰੀ ਹੋ ਗਿਆ ਸੀ, 10 ਦਿਨ ਬਾਅਦ ਮੇਰੀ ਤਰੀਕ ਸੀ ਤੇ ਆਈਸ ਨੇ ਮੈਨੂੰ ਅਰੈਸਟ ਕੀਤਾ ਸੀ ਇਹ ਪੁੱਛਣ ਕਰਕੇ ਵੀ ਕੀ ਚੱਕਰ ਹੋਇਆ ਮੇਰੇ ਨਾਲ।
ਹੂੰ ਹੂੰ ਹੂੰ। ਤੁਸੀਂ ਤਾਂ ਆਈਸ ਨੂੰ ਤਾਂ ਕਹਿਤਾ ਹੋਣਾ ਵੀ ਭਾਈ ਵੀ ਮੈਂ ਤਾਂ ਇਸੇ ਕਰਕੇ, ਮੇਰਾ ਤਾਂ ਕੋਈ ਕਸੂਰ ਹੀ ਨਹੀਂ ਹੈਗਾ ਸੀਗਾ।
ਹਾਂਜੀ ਹਾਂਜੀ, ਉਹ ਚੀਜ਼ ਕਰਕੇ ਨੀ ਵੀਰ ਜੀ, ਮੇਰਾ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਆਪਣੇ ਤੇ ਉਹ ਚੱਕਰ ਕਰਕੇ ਮੈਂ ਫਿਰ ਉਹ ਚੀਜ਼ ਕਰਕੇ ਮੈਨੂੰ ਉਹਨਾਂ ਅਰੈਸਟ ਕੀਤਾ ਸੀ ਪੁੱਛਗਿੱਛ ਕਰਕੇ। ਇਹ ਚੀਜ਼ ਨਾਲ ਮੇਰਾ ਕੋਈ ਮਤਲਬ ਨਹੀਂ ਉਹਨਾਂ ਨੂੰ ਜਿਹੜੀ ਚੀਜ਼ ਤੁਹਾਡੇ ਮੈਂ ਕਹੀ ਰੱਖਣ।
ਤੇ ਨਾਲੇ ਗੱਲ ਇਹ ਵੀ ਹੈ ਨਾ ਵੀ ਇੱਥੋਂ ਦਾ ਕਾਨੂੰਨ ਇਹ ਆ ਵੀ ਜੇਕਰ ਤੁਸੀਂ ਉਹ ਗੁਨਾਹ ਕੀਤਾ, ਉਹਦਾ ਜਿੰਨਾ ਚਿਰ ਸਜ਼ਾ ਨਹੀਂ ਪੂਰੀ ਹੁੰਦੀ ਓਨਾ ਚਿਰ ਉਹ ਤੁਹਾਨੂੰ ਛੱਡਦੇ ਹੀ ਨਹੀਂ ਹੁੰਦੇ। ਤੇ ਹਾਂ, ਉਹ ਛੱਡਦੇ ਨਹੀਂ, ਉਹ ਤੁਹਾਡੀ ਸਜ਼ਾ ਕਿੰਨੀ ਕਰਦੇ ਹੈਗੇ ਆ, ਬਟ ਤੁਹਾਨੂੰ ਤਾਂ ਬਰੀ ਕੀਤਾ।
ਨਹੀਂ ਛੱਡ ਸਕਦੇ, ਹਾਂਜੀ।
ਅੱਛਾ, ਪਹਿਲੀ ਗੱਲ ਤਾਂ ਇਹ ਹੈ ਜੀ, ਕਈ ਵਾਰੀ ਉੱਪਰ ਨੀਚੇ ਚੀਜ਼ਾਂ ਚੱਲਦੀਆਂ ਰਹਿੰਦੀਆਂ, ਹੋ ਜਾਂਦੀਆਂ, ਪਤਾ ਨਹੀਂ ਕਿਸ ਕਰਕੇ ਹੋਈਆਂ, ਤੇ ਤੁਸੀਂ ਫਿਰ ਵੀ ਹੌਸਲਾ ਨਹੀਂ ਆਪਦਾ ਡੇਗਿਆ ਹੈ ਨਾ, ਤਾਂ ਫਿਰ ਵੀ ਤੁਸੀਂ ਇੱਕ ਲੋਕਾਂ ਸਾਹਮਣੇ ਆਏ ਵੀ ਹਾਂ ਭਾਈ ਵੀ ਚਲੋ ਦੱਸਣਾ ਜ਼ਰੂਰੀ ਸੀਗਾ।
ਹਾਂਜੀ ਹਾਂਜੀ ਵੀਰ ਜੀ।
ਤੇ ਇੱਕ ਸਾਡਾ ਚੈਨਲ ਵੀ ਜੇਕਰ ਅਸੀਂ ਤੁਹਾਡੀ ਵੀਡੀਓ ਉਦੋਂ ਪਾਈ ਸੀ ਤਾਂ ਤੁਹਾਡੇ ਵੱਲੋਂ ਸੌਰੀ ਮੰਗਦਾ, ਸੌਰੀ ਕਹਿ ਸਕਦੇ ਆਪਾਂ, ਕਿਉਂਕਿ ਉਦੋਂ ਜੋ ਨਿਊਜ਼ ਆਈ ਸੀ ਅਸੀਂ ਉਹ ਸਾਰਿਆਂ ਦੇ ਪ੍ਰਸਾਰਿਤ ਕੀਤੀ, ਕਿਉਂਕਿ ਜੋ ਪੁਲਿਸ ਨੇ ਰਿਪੋਰਟ ਦਿੱਤੀ ਉਹੀ ਆਪਾਂ ਤੁਹਾਡੇ ਲੋਕਾਂ ਸਾਹਮਣੇ ਰੱਖੀ ਹੈ।
ਉਹ ਨਹੀਂ ਨਹੀਂ ਵੀਰ ਜੀ, ਉਹ ਤੇ ਕੋਈ
ਪਰ ਜਿਹੜੇ ਕੇਸ ਹੁੰਦੇ ਆ ਕਈ ਵਾਰੀ ਜਾਅਲੀ ਵੀ ਹੋ ਸਕਦੇ, ਇੱਥੋਂ ਇਹ ਪਤਾ ਲੱਗਦਾ। ਕੇਸ ਕਈ ਵਾਰੀ ਹੋਰ ਰੰਗਤ ਦੇਣ ਵਾਲੇ ਵੀ ਹੋ ਸਕਦੇ, ਇੱਥੋਂ ਇਹ ਵੀ ਪਤਾ ਲੱਗਦਾ। ਹੋਰ ਕਿਸੇ ਨੂੰ ਤੁਸੀਂ ਕੋਈ ਮੈਸੇਜ ਦੇਣਾ ਚਾਹੋ?
ਮੈਂ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਬਸ ਇਹੋ ਜਿਹੇ ਲੋਕਾਂ ਤੋਂ ਬਚੋ, ਤੇ ਬਾਕੀ ਜਿਹੜੇ ਸੋਸ਼ਲ Media ਵਾਲੇ ਨਜਾਇਜ਼ ਕਿਸੇ ਦੀਆਂ ਵੀਡੀਓ ਪਾਉਂਦੇ ਆ ਆਪਣੇ, ਵੀ ਉਹਨਾਂ ਦਾ ਕਿਸੇ ਦਾ ਬੇੜਾ ਗਰਕ ਨਾ ਕਰੋ। ਜੇ ਤੁਸੀਂ ਪਾਉਣੀ ਆ, ਆਪਣੇ ਵਿਊ ਲੈਣੇ ਆ, ਕੋਈ ਹੋਰ ਵੀਡੀਓ ਪਾ ਲਓ ਆਪਣੇ ਸੋਸ਼ਲ Media ਤੇ ਉੱਪਰ, ਤੁਸੀਂ ਆਪ ਹੀ ਨੰਗੇ ਹੋ ਜਾਓ, ਪਰ ਇਹ ਆ ਵੀ ਕਿਸੇ ਦੀ ਇਦਾਂ ਬੇਇੱਜ਼ਤੀ ਨਾ ਕਰੋ ਜਿੰਨਾ ਚਿਰ ਤੁਹਾਡੇ ਕੋਲ ਕੋਈ ਸਬੂਤ ਨਹੀਂ ਹੈਗਾ। ਵੀ ਮੈਂ ਨਹੀਂ ਚਾਹੁੰਦਾ ਵੀ ਕਿਸੇ ਹੁਣ ਮੁੰਡਾ ਹਰਜਿੰਦਰ ਸਿੰਘ ਵਾ ਜੀ, ਉਹਨੇ ਉਹਦਾ ਕਸੂਰ ਤੁਸੀਂ ਸਾਰਿਆਂ ਨਾਲੋਂ ਵੱਧ ਆਪਣੇ Media ਨੇ ਕੱਢਤਾ ਵਾ ਵੀ ਉਹ ਮੁੰਡਾ ਗਲਤ ਵਾ, ਪਰ ਉਹ ਮੁੰਡਾ ਭਾਵੇਂ ਗਲਤੀ ਨਾ ਹੋਏ, ਉੱਥੇ ਦੂਜੇ ਬੰਦਿਆਂ ਦੀ ਤੁਸੀਂ ਗਲਤੀ ਨਹੀਂ ਵੇਂਹਦੇ ਆਪਾਂ।
ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਹਰੇਕ ਕਰਕੇ ਅਸੀਂ ਆਪਣੀ ਕਮਿਊਨਿਟੀ ਨੂੰ ਬਦਨਾਮ ਕਰ ਦਿੰਦੇ ਆ ਜੀ ਆਪਣੇ, ਵੀ ਉਹ ਬੰਦਾ ਗਲਤ ਵਾ, ਗਲਤ ਵਾ। ਹੁਣ ਗੋਰੇ ਆਪਣੀ ਕਮਿਊਨਿਟੀ ਨੂੰ ਇਸ ਕਰਕੇ ਨਹੀਂ ਬਦਨਾਮ ਕਰਦੇ ਕਿਉਂਕਿ ਉਹ ਆਪਣੇ ਗੋਰੇ ਆ, ਅਸੀਂ ਆਪਣੇ Punjabi ਆ, ਅਸੀਂ ਆਪਣੇ ਬਸ ਵਿਊ ਭਾਲਦੇ ਆ ਇੱਕ ਦੂਜੇ ਤੋਂ, ਬਸ ਆਪਣੀ ਕਮਿਊਨਿਟੀ ਨੂੰ ਬਦਨਾਮ ਕਰੀ ਜਾਂਦੇ ਆ।
ਜੀ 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 ਜੀ। ਤੇ Bikram ਜੀ, ਹੋਰ ਤੁਹਾਡਾ ਜਿਹੜਾ ਇਹ ਇੰਸੀਡੈਂਟ ਤੋਂ ਬਾਅਦ ਤੁਸੀਂ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਵੀ ਹਾਂ ਭਾਈ ਵੀ ਤੁਸੀਂ ਇਹ ਗੱਲਬਾਤ ਕੀਤੀ ਸੀ, ਜੋ ਲੜਕੀ ਸੀ ਜਾਂ ਫਿਰ ਮਤਲਬ ਜਿਹੜਾ ਬੁਆਏਫ੍ਰੈਂਡ ਸੀਗਾ ਉਹਦੇ ਨਾਲ ਅਗਾਂਹ ਤਾਂ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ ਨਹੀਂ ਵੀਰ ਜੀ, ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਕੋਰਟ ਤੋਂ ਬਾਈ ਬੜੀ ਹੋਇਆ ਵਾਂ। ਮੈਨੂੰ ਆਪਣੇ ਮੈਂ ਆਪ ਕੋਰਟ ਤੋਂ ਇਹ ਸਾਈਨ ਲਿਆ ਵੀ ਮੈਂ ਉਹ ਬੰਦਿਆਂ ਨੂੰ ਮਿਲਣਾ ਨਹੀਂ ਚਾਹੁੰਦਾ ਜੀ। ਮੈਂ ਆਪ ਕਿਹਾ ਵਾ ਮੈਨੂੰ ਜੱਜ ਸਾਹਿਬ ਨੇ, ਇਹ ਆਪਣੇ ਜੱਜ ਚੈਰਲੀਸ ਆਪਣੇ ਫਰੈਜ਼ਨੋ ਦੇ ਵਿੱਚ ਮੇਰਾ ਆਪਣੇ ਰਿਕਾਰਡ ਆ ਉੱਥੇ ਆਪਣੇ, ਉਹਨਾਂ ਨੇ ਮੈਨੂੰ ਬਾਈਜ਼ਤ ਬੜੀ ਕੀਤਾ ਵਾ ਆਪਣੇ।
ਹੂੰ ਹੂੰ। ਬਹੁਤ ਬਹੁਤ ਧੰਨਵਾਦ Bikram ਜੀ, ਤੁਸੀਂ ਸਾਡੇ ਨਾਲ ਜੁੜੇ ਤੇ ਜੋ ਸੱਚ ਆ ਉਹ ਰੱਖਣ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ। ਹਾਂ, ਬਸ ਇਹੋ ਹੀ ਕਹਿਣਾ ਵਾ ਜੀ, ਆ ਜਿਹੜੇ ਦੋ ਤਿੰਨ ਚੈਨਲਾਂ ਵਾਲੇ ਇਹਨਾਂ ਨੇ ਜਾਇਜ਼ ਪਾਈ ਸੀ ਆਪਣੇ ਵੀ ਮੇਰੀ ਵੀਡੀਓ ਮੇਰੇ ਖਿਲਾਫ, ਮੈਂ ਉਹਨਾਂ ਨੂੰ ਕਹਿਣਾ ਵਾ ਵੀ ਤੁਸੀਂ ਫਿਰ ਕਮੈਂਟ ਨਾ ਬੰਦ ਕਰਿਆ ਕਰੋ ਆਪਣੇ।
ਹੂੰ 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 ਜੀ।
ਕਮੈਂਟ ਬੰਦ ਕਰਨ ਨੂੰ ਹਟ ਜਾਓ। ਜੇ ਤੁਸੀਂ ਤੁਹਾਡੇ ਨੂੰ ਕੋਈ ਮੇਰੇ ਤੇ ਆਪਣੇ ਡਾਊਟ ਵਾ, ਤੁਸੀਂ ਮੇਰੇ ਨਾਲ ਲਾਈਵ ਕਰ ਸਕਦੇ ਹੋ। ਤੁਸੀਂ ਮੇਰਾ ਨੰਬਰ ਵਾ ਆਪਣੇ ਸਾਰਾ ਕੁਝ, ਮੈਂ ਉਹਨਾਂ ਨੂੰ ਵੀ ਕੀਤਾ, ਉਹ ਤੇ ਮੇਰੇ ਕਮੈਂਟ ਹੀ ਬੰਦ ਕਰਕੇ ਬੈਠੇ ਆ ਜੀ। ਵੀ ਇਹ ਆ ਵੀ ਕਿਸੇ ਦੀ ਲਾਈਫ ਦਾ ਸਵਾਲ ਹੁੰਦਾ ਵਾ, ਵੀ ਅਸੀਂ ਵੀ ਨਹੀਂ ਤੁਹਾਨੂੰ ਵੀ ਨਹੀਂ ਮਾੜਾ ਕਹਿੰਦੇ ਜੀ, ਤੁਸੀਂ ਤੇ ਚਲੋ ਫੇਰ ਵੀ ਆਪਣੇ ਸਾਡੇ ਹਨਾ ਪੱਖ ਦੇ ਵਿੱਚ ਆਏ ਹੋ।
ਹੂੰ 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 ਹੂੰ। ਨਹੀਂ, ਅਸੀਂ ਤਾਂ ਦੇਖੋ, ਅਸੀਂ ਤਾਂ ਨਿਊਜ਼ ਦੇਣਾ ਸਾਡਾ ਕੰਮ ਆ, ਹੈ ਨਾ।
ਤੇ ਪਰ ਇਹ ਨਹੀਂ ਨਾ ਪਤਾ ਵੀ ਉਹਦੇ ਵਿੱਚ ਬਾਅਦ ਦੇ ਵਿੱਚ ਕੀ ਨਿਕਲ ਆਉਂਦਾ, ਅਪਡੇਟ ਹੁੰਦਾ। ਅਸੀਂ ਤਾਂ ਤੁਹਾਨੂੰ ਉਦੋਂ ਵੀ ਆਖਿਆ ਸੀ ਵੀ ਸਾਡੇ ਸਾਹਮਣੇ ਆਓ, ਹਨਾ, ਤੇ ਜੇਕਰ ਤੁਸੀਂ ਗੱਲਬਾਤ ਹੈਗੀ ਤਾਂ ਰੱਖੋ ਸਾਹਮਣੇ ਤਾਂ ਕਿ ਉਹ ਨਾ ਜੱਜ।
ਹਾਂਜੀ।
ਅੱਜ ਵੀ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਸੋ ਅਸੀਂ ਹਮੇਸ਼ਾ ਸੱਚਾਈ ਦੇ ਨਾਲ ਖੜ੍ਹੇ ਹਾਂ, ਚਾਹੇ ਇਹ ਨਹੀਂ ਹੈ ਵੀ ਕੋਈ ਇੱਕ ਪਾਸੇ ਨੂੰ ਵਿਊ ਲੈਣੇ ਆ। ਕਈ ਖਬਰਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ 'ਚ ਕੋਈ ਹੁੰਦਾ ਹੀ ਨਹੀਂਗਾ ਤੇ ਉਹ ਅਸੀਂ ਕਰਦੇ ਨਹੀਂ, ਉਹਦੇ 'ਚ ਸਾਨੂੰ ਲੱਗਦਾ ਵੀ ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਠੀਕ ਹੈ ਜੀ, ਤੇ ਬਹੁਤ ਬਹੁਤ ਧੰਨਵਾਦ Bikramjit, ਤੁਸੀਂ ਹੋਰ ਕੁਝ ਕਹਿਣਾ ਚਾਹੋਗੇ ਤੇ?
ਹਾਂਜੀ, ਨਹੀਂ। ਹਾਂਜੀ, ਨਹੀਂ ਨਹੀਂ, ਬਸ ਇਹੋ ਹੀ ਆ ਜੀ, ਤੁਹਾਨੂੰ ਆਪਣੇ ਮੈਂ ਇਹੋ ਕਹਿਣਾ ਵਾ ਵੀ ਜਿਹੜੇ ਆਪਣੇ ਕਿਸੇ ਦੀ ਆਪਣੇ ਖਿਲਾਫ ਆਪਣੇ ਚੈਨਲਾਂ ਵਾਲਿਆਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਤੇ ਬਸ ਆਪਣੇ ਵੀ ਕਿਸੇ ਦੀ ਲਾਈਫ ਦਾ ਵੇਖਣਾ ਚਾਹੀਦਾ ਵਾ। ਤੁਸੀਂ ਆਪਣੇ ਥੋੜ੍ਹੇ ਜਿਹੇ ਵਿਊ ਕਰਕੇ ਆਪਣੇ ਕਿਸੇ ਦੀ ਲਾਈਫ ਨਾ ਖਰਾਬ ਕਰੋ ਕਿਸੇ ਵੀਰ ਭਰਾ ਦੀ। ਮੈਂ ਨਹੀਂ ਚਾਹੁੰਦਾ ਵੀ ਮੇਰੀ ਕਰਮ ਨਾ ਇਹ ਹੋਇਆ ਵਾ, ਮੈਂ ਨਹੀਂ ਚਾਹੁੰਦਾ ਕਿ ਹੋਰ ਨਾ ਹੋਏ ਇਹ ਚੀਜ਼ ਵੀ ਜੋ ਮੇਰੇ ਨਾਲ ਹੋਈ ਆ।
ਜੀ ਜੀ, ਬਿਲਕੁਲ ਬਿਲਕੁਲ ਜੀ।